ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਜਦੋਂ ਉਸ ਅਕਾਲ ਪੁਰਖ ਵਾਹਿਗੁਰੂ ਨੇ ਸਾਡੇ ਤੇ ਮਿਹਰ ਕਰਨੀ ਹੁੰਦੀ ਹੈ ਤਾਂ ਜੀ ਉਹ 5 ਸੰਕੇਤ ਜ਼ਰੂਰ ਦਿੰਦੇ। ਤੁਹਾਨੂੰ ਦੱਸਾਂਗੇ ਉਹ 5 ਸੰਕੇਤ ਕਿਹੜੇ ਹੁੰਦੇ ਨੇ ਜਦੋਂ ਆਪਣੇ ਤੇ ਕਿਰਪਾ ਹੋਣੀ ਹੋਵੇ ਉਸ ਅਕਾਲ ਪੁਰਖ ਵਾਹਿਗੁਰੂ ਦੀ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਜੀ ਤਾਂ ਜੋ ਸਭ ਦਾ ਭਲਾ ਹੋ ਸਕੇ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਸਭ ਦਾ ਭਲਾ ਹੋ ਸਕੇ। ਦੇਖੋ, ਜ਼ਿੰਦਗੀ ਦਾ ਸਫ਼ਰ ਇੱਕ ਸਮੁੰਦਰ ਦੀ ਤਰ੍ਹਾਂ ਹੁੰਦੀਆਂ ਨੇ ਜਿਹਦੇ ਵਿੱਚ ਲਹਿਰਾਂ ਉੱਠਦੀਆਂ ਬੈਠਦੀਆਂ ਰਹਿੰਦੀਆਂ ਨੇ। ਕਦੇ ਦੁੱਖ ਆਉਂਦੇ ਨੇ ਤੇ ਕਦੇ ਸੁੱਖ ਆਉਂਦੇ ਨੇ, ਹਨਾ। ਕਦੇ ਦੁੱਖਾਂ ਦੀ ਲਹਿਰ ਹੁੰਦੀ ਹੈ ਤੇ ਕਦੇ ਬਹੁਤ ਜ਼ਿਆਦਾ ਸੁੱਖ ਵੀ ਜ਼ਿੰਦਗੀ ਵਿੱਚ ਆਉਂਦੇ ਨੇ। ਕਈ ਵਾਰ ਕੀ ਹੁੰਦਾ ਜੀ, ਆਪਾਂ ਇਸ ਲਹਿਰਾਂ ਵਿੱਚ ਫਸ ਜਾਂਦੇ ਹਾਂ, ਠੀਕ ਆ ਜੀ। ਸਾਰੀ ਜ਼ਿੰਦਗੀ ਉਤਰਾਅ ਚੜ੍ਹਾਅ ਆ ਜਿਹੜੇ ਉਹ ਜ਼ਿੰਦਗੀ ਦੇ ਚੱਲਦੇ ਹੀ ਰਹਿੰਦੇ ਨੇ, ਤੇ ਕੋਈ ਸੱਚੀ ਸਲਾਹ ਵੀ ਨਹੀਂ ਦਿੰਦਾ ਹਨਾ ਆਪਾਂ ਨੂੰ, ਨਾ ਹੀ ਆਪਾਂ ਨੂੰ ਉਸ ਟਾਈਮ ਕਿਸੇ ਦਾ ਸਹਾਰਾ ਮਿਲਦਾ ਆ, ਤੇ ਆਪਾਂ ਆਪਣੀਆਂ ਪਰੇਸ਼ਾਨੀਆਂ ਵਿੱਚ ਇੰਨਾ ਜ਼ਿਆਦਾ ਉਲਝ ਜਾਂਦੇ ਆ, ਇੰਨਾ ਦੁਖੀ ਦੁਖੀ ਹੋ ਜਾਂਦੇ ਹਾਂ ਆਪਾਂ ਆਪਣੀਆਂ ਤਕਲੀਫਾਂ ਤੋਂ ਹਨਾ, ਵੀ ਆਪਾਂ ਨੂੰ ਇੱਕ ਤਰ੍ਹਾਂ ਨਾਲ ਜ਼ਿੰਦਗੀ ਆ ਜਿਹੜੀ ਜੀ ਉਹ ਬੋਝ ਲੱਗਣ ਲੱਗ ਜਾਂਦੀ ਆ। ਉਸੇ ਵੇਲੇ ਇੱਕੋ ਇੱਕ ਜਿਹੜੀ ਆਪਣੇ ਦਿਲ ਦੀ ਪੁਕਾਰ ਸੁਣਦਾ ਆ, ਉਹ ਪੁਕਾਰ ਕੌਣ ਸੁਣਦਾ ਆ ਜੀ? ਉਹ ਪੁਕਾਰ ਸੁਣਦਾ ਆ ਉਹ ਅਕਾਲ ਪੁਰਖ ਵਾਹਿਗੁਰੂ। ਉਹ ਆਪਣੀ ਅਚਾਨਕ ਨਹੀਂ ਸੁਣਦਾ, ਆਪਾਂ ਕਹਿ ਦਿੰਦੇ ਹਾਂ ਅਚਾਨਕ ਸੁਣ ਲੈਂਦਾ ਆ। ਉਹ ਸੁਣਦਾ ਆ ਜੀ, ਆਪਣੀ ਅਰਦਾਸ ਨੂੰ ਹੌਲੀ ਹੌਲੀ ਪ੍ਰਵਾਨ ਕਰਦੇ ਨੇ। ਜਦੋਂ ਵੀ ਉਹ ਅਕਾਲ ਪੁਰਖ ਵਾਹਿਗੁਰੂ ਸਾਡੇ ਲਈ ਰਹਿਮਤ ਦਾ ਦਰਵਾਜ਼ਾ ਖੋਲ੍ਹਦਾ ਆ ਤਾਂ ਉਹ ਸਾਡੇ ਆਪਣੇ ਪਿਆਰਿਆਂ ਰਾਹੀਂ ਸਾਨੂੰ ਸ਼ੁਭ ਸੰਕੇਤ ਦਿੰਦੇ ਨੇ। ਫਿਰ ਕਹਿੰਦੇ ਜੀ, ਫਿਰ ਅਕਾਲ ਪੁਰਖ ਵਾਹਿਗੁਰੂ ਸਾਡੇ ਮਨ ਨੂੰ ਤਿਆਰ ਕਰਦੇ ਨੇ, ਮਤਲਬ ਉਹ ਜਿਹੜੇ ਸ਼ੁਭ ਸੰਕੇਤ ਨੇ ਉਹਨਾਂ ਨੂੰ ਸਾਡੇ ਤੱਕ ਪਹੁੰਚਾਉਣ ਲਈ ਸਾਡੇ ਮਨ ਨੂੰ ਉਹ ਤਿਆਰ ਕਰਦੇ ਨੇ ਹੌਲੀ ਹੌਲੀ, ਤੇ ਆਪਾਂ ਨੂੰ ਜਿਹੜੇ ਉਹ 5 ਸੰਕੇਤ ਨੇ ਜੀ ਉਹ ਮਿਲਣੇ ਸ਼ੁਰੂ ਹੋ ਜਾਂਦੇ ਨੇ। ਤੇ ਉਹ ਸ਼ੁਭ ਸੰਕੇਤ ਕਿਹੜੇ ਨੇ ਜੀ, ਆਪਾਂ ਤੁਹਾਨੂੰ ਅੱਜ ਉਹਦੇ ਬਾਰੇ ਹੀ ਗੱਲ ਕਰਾਂਗੇ। ਕਹਿੰਦੇ ਜੀ ਜਿਸ ਚੀਜ਼ ਦੀ ਆਪਾਂ ਲੰਬੇ ਸਮੇਂ ਤੋਂ ਇੰਤਜ਼ਾਰ ਕਰ ਰਹੇ ਹੁੰਨੇ ਆ, ਉਹ ਆਪਾਂ ਨੂੰ ਫਿਰ ਕਹਿਣ ਦਾ ਭਾਵ ਆ ਜੀ ਉਹ ਸ਼ੁਭ ਸੰਕੇਤਾਂ ਰਾਹੀਂ ਮਿਲ ਜਾਂਦਾ ਆ। ਆਓ ਜੀ ਆਪਾਂ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਤੁਹਾਨੂੰ ਦੱਸਦੇ ਹਾਂ ਉਹ ਸ਼ੁਭ ਸੰਕੇਤ ਕਿਹੜੇ ਹੁੰਦੇ ਨੇ ਜੋ ਪਰਮਾਤਮਾ ਸਾਡੀ ਜ਼ਿੰਦਗੀ ਵਿੱਚ ਕਿਰਪਾ ਕਰਨ ਤੋਂ ਪਹਿਲਾਂ ਭੇਜਦੇ ਨੇਗੇ। ਜਿਵੇਂ ਦੇਖੋ ਜੀ, ਆਪਾਂ ਜ਼ਿੰਦਗੀ ਦੀਆਂ ਬਹੁਤ ਰਾਤਾਂ ਇੱਦਾਂ ਦੀਆਂ ਹੁੰਦੀਆਂ ਨੇ ਜੋ ਆਪਾਂ ਜਾਗ ਕੇ ਲੰਘਾ ਦਿੰਦੇ ਹਾਂ, ਸਾਰੀ ਸਾਰੀ ਰਾਤ ਜਾਗਦਿਆਂ ਦੀ ਲੰਘ ਜਾਂਦੀ ਆ। ਉਹ ਕਿਉਂ ਲੰਘ ਜਾਂਦੀ ਹੈ ਜੀ? ਕਿਉਂਕਿ ਦਿਮਾਗ ਤੇ ਬਹੁਤ ਜ਼ਿਆਦਾ ਸਟ੍ਰੈਸ ਹੁੰਦਾ, ਲੋਡ ਹੁੰਦਾ ਵੀ ਸਾਡਾ ਆਹ ਕਾਰਜ ਆ ਜਿਹੜਾ ਸਿੱਧ ਹੋ ਜੂ, ਪਤਾ ਨਹੀਂ ਕੀ ਬਣਨਾ ਜ਼ਿੰਦਗੀ ਦਾ, ਹਨਾ। ਆਪਾਂ ਗੁਰੂ ਮਹਾਰਾਜ ਅੱਗੇ ਅਰਦਾਸ ਬੇਨਤੀ ਵੀ ਕਰਦੇ ਹਾਂ ਹਨਾ, ਦਿਨ ਰਾਤ ਜੋਤ ਜੋਤ ਜਗਾਉਂਦੇ ਹਾਂ ਜਾਂ ਅਰਦਾਸ ਬੇਨਤੀ ਕਰਦੇ ਹਾਂ, ਪਰ ਉਹ ਅਰਦਾਸ ਬੇਨਤੀ ਹੈ ਜਿਹੜੀ ਉਹ ਪ੍ਰਵਾਨ ਨਹੀਂ ਹੁੰਦੀ ਤੇ ਚਿਹਰੇ ਤੇ ਜਿਹੜੀ ਉਦਾਸੀ ਝਲਕਣੀ ਮਹਿਸੂਸ ਹੁੰਦੀ ਆ, ਮਨ ਉਦਾਸ ਰਹਿਣ ਲੱਗ ਜਾਂਦਾ ਆ, ਅੱਖਾਂ ਵਿੱਚ ਜਿਹੜੇ ਅਥਰੂ ਰਹਿਣੇ ਸ਼ੁਰੂ ਹੋ ਜਾਂਦੇ ਨੇ, ਮਨ ਵਿੱਚ ਜਿਹੜੇ ਵਿਚਾਰ ਆ ਉਹ ਚੱਲਣੇ ਸ਼ੁਰੂ ਹੋ ਜਾਂਦੇ ਨੇਗੇ।
ਜਦੋਂ ਮਨ ਵਿੱਚ ਵਿਚਾਰ ਚੱਲਦੇ ਨੇ ਜੀ, ਅਕਸਰ ਇਹੀ ਗੱਲ ਹੁੰਦੀ ਆ ਵੀ ਪਰਮਾਤਮਾ ਮੇਰੀ ਸੁਣ ਕਿਉਂ ਨਹੀਂ ਰਿਹਾ। ਤੁਹਾਨੂੰ ਵੀ ਇਹ ਗੱਲ ਥੋੜ੍ਹੀ ਜਿਹੀ ਸਮਝਣੀ ਪਊਗੀ ਜੀ, ਜਦੋਂ ਪਰਮਾਤਮਾ ਚੁੱਪ ਹੁੰਦਾ, ਉਹ ਚੁੱਪ ਰਹਿ ਕੇ ਤੁਹਾਡੀਆਂ ਅਰਦਾਸਾਂ ਬੇਨਤੀਆਂ ਸੁਣ ਰਿਹਾ ਹੁੰਦਾ। ਸਹੀ ਸਮੇਂ ਆਉਣ ਤੇ ਉਹ ਤੁਹਾਡੀਆਂ ਅਰਦਾਸਾਂ ਬੇਨਤੀਆਂ ਦਾ ਜਵਾਬ ਜੀ ਜ਼ਰੂਰ ਦਿੰਦੇ ਨੇ। ਆਪਾਂ ਨੂੰ ਹੁੰਦਾ ਵੀ ਅਸੀਂ ਅਰਦਾਸ ਕਰ ਰਹੇ ਹਾਂ ਵੀ ਸਾਡਾ ਬਣ ਨਹੀਂ ਰਿਹਾ, ਬਣ ਨਹੀਂ ਰਿਹਾ, ਹਨਾ, ਕੁਛ ਨਹੀਂ ਬਣ ਰਿਹਾ, ਜਾਂ ਤੁਸੀਂ ਕੋਈ ਕਾਰੋਬਾਰ ਸ਼ੁਰੂ ਕਰਨਾ ਜਾਂ ਤੁਸੀਂ ਬਾਹਰ ਦਾ ਬਣਾ ਰਹੇ ਹੋ, ਮਨ ਵਿੱਚ ਇਹ ਚੀਜ਼ਾਂ ਬਹੁਤ ਚੱਲਦੀਆਂ ਨੇ ਵੀ ਸਾਡਾ ਕੁਛ ਬਣ ਨਹੀਂ ਰਿਹਾ, ਸਾਡਾ ਕੁਛ ਹੋ ਨਹੀਂ ਰਿਹਾ, ਹਨਾ। ਫਿਰ ਆਪਾਂ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਕੋਸਣਾ ਸ਼ੁਰੂ ਕਰ ਦਿੰਦੇ ਹਾਂ ਵੀ ਰੱਬ ਸਾਡੀ ਸੁਣਦਾ ਨਹੀਂ ਹੈਗਾ। ਤੁਹਾਨੂੰ ਇਹ ਗੱਲ ਬਿਲਕੁਲ ਹੀ ਮੰਨਣੀ ਪਊਗੀ ਵੀ ਜਦੋਂ ਰੱਬ ਤੁਹਾਡੀ ਕਿਸੇ ਗੱਲ ਦਾ ਜਵਾਬ ਨਹੀਂ ਨਾ ਦੇ ਰਿਹਾ, ਉਹ ਤੁਹਾਡਾ ਸਬਰ ਪਰਖ ਰਿਹਾ। ਸਬਰ ਕਿਵੇਂ ਪਰਖਦਾ ਜੀ? ਉਹ ਚੁੱਪ ਰਹਿ ਕੇ ਤੁਹਾਡੀ ਅਰਦਾਸ ਨੂੰ ਸੁਣ ਰਿਹਾ ਹੁੰਦਾ। ਫੇਰ ਉਹ ਜੀ ਤੁਹਾਡੀ ਅਰਦਾਸ ਬੇਨਤੀਆਂ ਦਾ ਇੱਕ ਦਿਨ ਜਵਾਬ ਜ਼ਰੂਰ ਦਿੰਦੇ ਨੇ ਅਕਾਲ ਪੁਰਖ ਵਾਹਿਗੁਰੂ ਜੀ, ਕਿਉਂਕਿ ਉਦੋਂ ਵਾਹਿਗੁਰੂ ਜੀ ਆਪਣਾ ਕੰਮ ਕਰ ਰਹੇ ਹੁੰਦੇ ਨੇ। ਫਿਰ ਜਿਹੜੀ ਉਹ ਤਬਦੀਲੀ ਆ ਉਹ ਸਾਡੇ ਸਰੀਰ 'ਚ ਨਹੀਂ ਆਉਂਦੀ, ਪੂਰੀ ਜ਼ਿੰਦਗੀ ਨੂੰ ਬਦਲ ਕੇ ਰੱਖ ਦਿੰਦੀ ਹੈ ਜਿਹੜੀ ਉਹ ਤਬਦੀਲੀ ਆਪਣੀ ਜ਼ਿੰਦਗੀ ਵਿੱਚ ਲੈ ਕੇ ਆਉਂਦੇ ਨੇਗੇ। ਤੇ ਉਹ 5 ਸੰਕੇਤ ਕੀ ਨੇ ਜੀ? ਪਹਿਲਾ ਸੰਕੇਤ ਆ ਸਾਡੇ ਅੰਦਰ ਅਨਮੋਲ ਪਰਮ ਸ਼ਕਤੀ ਦਾ ਹੋ ਜਾਣਾ। ਪਹਿਲਾ ਸੰਕੇਤ ਇਹੀ ਆ ਜੀ, ਤੁਹਾਡੇ ਅੰਦਰ ਅਨਮੋਲ ਪਰਮ ਸ਼ਕਤੀ ਹੈ ਜਿਹੜਾ ਉਹਦਾ ਪੈਦਾ ਹੋ ਜਾਣਾ। ਜਦੋਂ ਕਹਿੰਦੇ ਜੀ, ਜਦੋਂ ਉਸ ਪਰਮਾਤਮਾ ਨੇ ਤੁਹਾਡੇ ਤੇ ਮਿਹਰ ਕਰਨੀ ਹੁੰਦੀ ਆ, ਤੁਹਾਡਾ ਮਨ ਆ ਜਿਹੜਾ ਉਹ ਸ਼ਾਂਤ ਰਹਿਣ ਲੱਗ ਜਾਂਦਾ। ਬਿਲਕੁਲ ਤੁਸੀਂ ਸ਼ਾਂਤ ਰਹਿਣ ਲੱਗ ਜਾਂਦੇ ਹੋ, ਤੁਹਾਡੇ ਮਨ ਦੇ ਅੰਦਰਲੇ ਵਿਚਾਰ ਆ ਜਿਹੜੇ ਉਹ ਖਤਮ ਹੋਣੇ ਸ਼ੁਰੂ ਹੋ ਜਾਂਦੇ ਨੇ ਤੇ ਜਿਹੜਾ ਤੁਹਾਡਾ ਮਨ ਆ ਉਹ ਨੀਵਾਂ ਰਹਿਣ ਲੱਗ ਜਾਂਦਾ, ਮੱਤ ਆ ਜਿਹੜੀ ਉੱਚੀ ਹੋਣੀ ਸ਼ੁਰੂ ਹੋ ਜਾਂਦੀ ਆ। ਤੇ ਦੂਜਾ ਸੰਕੇਤ ਆਪਾਂ ਨੂੰ ਕੀ ਮਿਲਦਾ? ਜਿਹੜੀਆਂ ਜੀ ਪੁਰਾਣੀਆਂ ਚੀਜ਼ਾਂ ਉਹਨਾਂ ਦਾ ਅੰਤ ਹੋ ਜਾਂਦਾ, ਜਿਹੜੀਆਂ ਨਵੀਆਂ ਚੀਜ਼ਾਂ ਉਹ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇਸੇ ਤਰ੍ਹਾਂ ਜੀ ਜਦੋਂ ਦੇਖੋ ਆਪਾਂ ਮਕਾਨ ਬਣਾਉਣੇ ਆ, ਜਿਵੇਂ ਹੁਣ ਉਹ ਜਿਹੜੇ ਖੰਡਰ ਪੁਰਾਣੇ ਮਕਾਨ ਹੁੰਦੇ ਆ ਉਹਨਾਂ ਨੂੰ ਢਾਹ ਕੇ ਹੀ ਨਵੀਂ ਇਮਾਰਤ ਦੀ ਉਸਾਰੀ ਹੁੰਦੀ ਆ ਨਾ ਜੀ। ਉਸੇ ਤਰ੍ਹਾਂ ਆਪਣੇ ਮਨ ਅੰਦਰ ਜਿਹੜੀਆਂ ਪੁਰਾਣੇ ਖਿਆਲਾਤ, ਪੁਰਾਣੀਆਂ ਚੀਜ਼ਾਂ ਹੁੰਦੀਆਂ ਉਹ ਖਤਮ ਹੋ ਜਾਂਦੀਆਂ, ਨਵੀਆਂ ਭਾਵਨਾਵਾਂ ਸ਼ੁਰੂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇਗੀਆਂ। ਜਿਵੇਂ ਜੀ ਕਈ ਵਾਰ ਹੁੰਦਾ ਨਾ, ਕਿਸੇ ਦੀ ਨੌਕਰੀ ਛੁੱਟ ਜਾਂਦੀ ਆ, ਕਿਸੇ ਦਾ ਰਿਸ਼ਤਾ ਛੁੱਟ ਜਾਂਦਾ ਆ, ਜਾਂ ਹੋਰ ਵੀ ਕਈ ਤਰ੍ਹਾਂ ਦੇ ਝੂਠੇ ਰਿਸ਼ਤੇ ਨੇ ਜਿਹੜੇ ਆਪਣੇ ਛੁੱਟ ਜਾਂਦੇ ਆ। ਆਪਣੇ ਮਨ ਵਿੱਚ ਇਹ ਹੋਣ ਲੱਗ ਜਾਂਦਾ ਵੀ ਮੇਰੇ ਨਾਲ ਹੀ ਇਸ ਤਰ੍ਹਾਂ ਕਿਉਂ ਹੁੰਦਾ। ਇਸ ਤਰ੍ਹਾਂ ਨਾ ਸੋਚਿਆ ਕਰੋ ਜੀ, ਰੱਬ ਤੁਹਾਡੇ ਤੋਂ ਝੂਠੇ ਰਿਸ਼ਤੇ, ਦੁਨਿਆਵੀ ਦੁਨੀਆ ਤੋਂ ਤੁਹਾਨੂੰ ਪਰੇ ਕਰ ਰਹੇ ਹੁੰਦੇ ਨੇ ਤੁਹਾਨੂੰ ਸੁਰੱਖਿਅਤ ਰੱਖਣ ਲਈ। ਇਸ ਲਈ ਕਦੇ ਵੀ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਦੋਸ਼ ਨਾ ਦਵੋ। ਤੁਹਾਡੇ ਚੰਗੇ ਲਈ, ਜਿਵੇਂ ਆਪਾਂ ਸੋਚ ਲੈਂਦੇ ਹਾਂ ਵੀ ਮੈਂ ਕਿਸੇ ਨਾਲ ਵਿਆਹ ਕਰਵਾਉਣਾ ਸੀ, ਉਹ ਨਹੀਂ ਹੋਇਆ, ਇਹਦਾ ਮਤਲਬ ਤੁਹਾਡਾ ਫਾਇਦਾ ਸੋਚ ਕੇ ਗੁਰੂ ਮਹਾਰਾਜ ਜੀ ਤੁਹਾਨੂੰ ਉਹ ਤੋਂ ਦੂਰ ਕਰ ਰਹੇ ਨੇ। ਤੁਹਾਡਾ ਚੰਗਾ ਟਾਈਮ ਆ ਜਿਹੜਾ ਜੀ ਉਹ ਸ਼ੁਰੂ ਹੋਣ ਵਾਲਾ ਆ। ਤੇ ਜੀ ਤੀਜਾ ਸੰਕੇਤ ਕੀ ਹੁੰਦਾ ਆ? ਸਿਮਰਨ ਕਰਦੇ ਸਮੇਂ ਤੁਹਾਡੇ ਸਰੀਰ 'ਚ ਕੰਬਣੀ ਛਿੜ ਜਾਵੇ, ਅੱਖਾਂ 'ਚ ਅਥਰੂ ਆ ਜਾਣ, ਮਨ 'ਚ ਇੱਕ ਖੁਸ਼ੀ ਦੀ ਭਾਵਨਾ ਪੈਦਾ ਹੋਣ ਲੱਗ ਜਾਵੇ, ਪਾਠ ਕਰਦੇ ਕਰਦੇ ਤੁਹਾਡੀ ਰੂਹ ਖੁਸ਼ ਹੋਣ ਲੱਗ ਜਾਵੇ। ਇਸ ਤੋਂ ਵੀ ਇਹੀ ਪਤਾ ਲੱਗਦਾ ਹੈ ਕਿ ਮਹਾਰਾਜ ਦੀ ਤੁਹਾਡੇ ਤੇ ਬਹੁਤ ਵੱਡੀ ਕਿਰਪਾ ਹੋਣ ਵਾਲੀ ਆ।
ਚੌਥਾ ਸੰਕੇਤ ਕੀ ਹੁੰਦਾ? ਤੁਸੀਂ ਘਰ ਵਿੱਚ ਜੋਤ ਜਗਾਈ ਆ, ਜੋਤ ਜਗਾ ਕੇ ਜੀ ਕਈਆਂ ਦੀ ਜੋਤ ਤੇ ਹੁੰਦਾ ਨਾ ਤੁਸੀਂ ਫੁੱਲ ਬਣ ਜਾਂਦਾ ਆ। ਤੁਸੀਂ ਦੇਖਿਓ, ਜਾਂ ਜੋਤ ਦਾ ਵੱਧ ਜਾਣਾ ਜਾਂ ਜੋਤ ਦਾ ਫੁੱਲ ਜਾਣਾ, ਇਸ ਤੋਂ ਇਹੀ ਭਾਵ ਆ ਜੀ ਫੁੱਲ ਬਣ ਜਾਣਾ, ਇਸ ਤੋਂ ਇਹੀ ਭਾਵ ਆ ਕਿ ਮਹਾਰਾਜ ਤੁਹਾਡੇ ਤੋਂ ਬਹੁਤ ਖੁਸ਼ ਨੇ, ਹੁਣ ਤੁਹਾਡੇ ਤੇ ਬਹੁਤ ਵੱਡੀ ਕਿਰਪਾ ਹੋਣ ਵਾਲੀ ਆ। ਅਕਸਰ ਜੀ ਆਪਾਂ ਦੇਖਿਆ ਸੀ ਜਦੋਂ ਅਸੀਂ ਛੋਟੇ ਹੁੰਦੇ ਸੀ ਨਾ, ਅਕਸਰ ਇਹ ਚੀਜ਼ਾਂ ਹੁੰਦੀਆਂ ਸੀ ਜਦੋਂ ਜੋਤ ਜਗਾਉਂਦੇ ਹੁੰਦੇ ਸੀ ਜਾਂ ਜੋਤ ਦਾ ਵੱਧ ਜਾਣਾ। ਜੋਤ ਦਾ ਵੱਧ ਜਾਣਾ ਕੀ ਹੁੰਦਾ ਆ ਜੀ? ਜੋਤ ਦਾ ਲੰਬੀ ਦੇਰ ਤੱਕ ਚੱਲਦਾ ਰਹਿਣਾ, ਬੱਤੀ ਦਾ ਜਿਹੜਾ ਪ੍ਰਭਾਵ ਆ ਹੋਰ ਵੱਧ ਜਾਣਾ। ਕਈ ਜੋਤਾਂ ਹੁੰਦੀਆਂ ਨੇ ਵਾਹਿਗੁਰੂ ਜੀ ਜਿਹੜੀਆਂ ਰਾਤ ਤੋਂ ਲੈ ਕੇ ਦਿਨ ਤੱਕ ਚੱਲਦੀਆਂ ਰਹਿ ਜਾਂਦੀਆਂ ਨੇ। ਇਸ ਤੋਂ ਭਾਵ ਇਹੀ ਹੁੰਦਾ ਵੀ ਗੁਰੂ ਮਹਾਰਾਜ ਜੀ ਜਿਹੜਾ ਤੁਹਾਡੇ ਤੇ ਬਹੁਤ ਖੁਸ਼ ਹੋ ਚੁੱਕੇ ਨੇ, ਤੁਹਾਨੂੰ ਅੰਦਰ ਹੀ ਅੰਦਰ ਅਹਿਸਾਸ ਹੋ ਜਾਣਾ ਵੀ ਤੁਹਾਡੀ ਰੂਹ ਹੁਣ ਬਹੁਤ ਜ਼ਿਆਦਾ ਖੁਸ਼ ਹੋ ਰਹਿਣ ਲੱਗ ਗਈ ਆ। ਭਾਵ ਤੁਹਾਡਾ ਮਨ ਪਹਿਲਾਂ ਬਹੁਤ ਜ਼ਿਆਦਾ ਦੁਖੀ ਰਹਿੰਦਾ ਸੀ, ਪਰ ਹੁਣ ਤੁਹਾਡਾ ਮਨ ਆ ਜਿਹੜਾ ਉਹ ਬਹੁਤ ਜ਼ਿਆਦਾ ਖੁਸ਼ ਰਹਿਣ ਲੱਗ ਗਿਆ। ਇਸ ਦਾ ਭਾਵ ਇਹ ਆ ਕਿ ਮਹਾਰਾਜ ਜੀ ਤੁਹਾਡੇ ਤੇ ਬਹੁਤ ਵੱਡੀ ਕਿਰਪਾ ਹੋਣ ਵਾਲੀ ਆ, ਤੁਹਾਡਾ ਔਖਾ ਸਮਾਂ, ਤੁਹਾਡਾ ਮਾੜਾ ਸਮਾਂ ਜਿਹੜਾ ਉਹ ਕੱਟ ਜਾਣਾ ਆ। ਤੇ ਪੰਜਵਾਂ ਸੰਕੇਤ ਕੀ ਹੈ ਜੀ? ਤੁਹਾਡੇ ਅੰਦਰ ਚਾਨਣ ਦਾ ਮਹਿਸੂਸ ਹੋਣਾ। ਤੁਹਾਨੂੰ ਲੱਗੇ ਵੀ ਜਿਹੜੀ ਬਾਹਰੀ ਦੁਨੀਆ ਉਹ ਤੁਹਾਡੇ ਲਈ ਹੁਣ ਕੋਈ ਮਾਇਨੇ ਨਹੀਂ ਰੱਖਦੀ, ਤੁਹਾਡੇ ਅੰਦਰ ਪ੍ਰਕਾਸ਼ ਹੋਣਾ ਸ਼ੁਰੂ ਹੋ ਗਿਆ। ਉਸ ਅਕਾਲ ਪੁਰਖ ਵਾਹਿਗੁਰੂ ਦੀ ਜਿਹੜੀ ਯਾਦ ਆ ਤੁਹਾਡੇ ਮਨ ਵਿੱਚ ਪੈਦਾ ਹੋ ਗਈ, ਭਾਵ ਭਾਵਨਾ ਤੁਹਾਡੇ ਮਨ ਵਿੱਚ ਪੈਦਾ ਹੋ ਗਈ ਉਸ ਅਕਾਲ ਪੁਰਖ ਵਾਹਿਗੁਰੂ ਪ੍ਰਤੀ। ਸਭ ਤੋਂ ਵੱਡਾ ਸੰਕੇਤ ਆ ਜੀ ਜਦੋਂ ਤੁਹਾਡਾ ਦੁਨਿਆਵੀ ਦੁਨੀਆ ਤੋਂ ਮੋਹ ਘਟਣ ਲੱਗ ਗਿਆ, ਉਸ ਅਕਾਲ ਪੁਰਖ ਵਾਹਿਗੁਰੂ ਵੱਲੀ ਤੁਹਾਡਾ ਧਿਆਨ ਆ ਜਿਹੜਾ ਉਹ ਜ਼ਿਆਦਾ ਕੇਂਦਰਿਤ ਹੋਣ ਲੱਗ ਗਿਆ। ਇਹ ਹੁੰਦਾ ਜੀ ਸਭ ਤੋਂ ਸ਼ੁਭ ਸੰਕੇਤ। ਮਨ ਅੰਦਰ ਇੱਕ ਵਿਸ਼ਵਾਸ ਹੁੰਦਾ ਹੈ, ਇੱਕ ਹੌਸਲਾ ਹੁੰਦਾ ਵੀ ਜਿਹੜੇ ਸਾਡੇ ਅੰਦਰ ਦਾ ਹਨੇਰਾ ਉਹ ਅਕਾਲ ਪੁਰਖ ਵਾਹਿਗੁਰੂ ਉਸ ਨੂੰ ਚੀਰ ਕੇ ਰੱਖ ਦੇਣਗੇ, ਹਨਾ। ਵੀ ਇਸ ਲਈ ਜੀ ਕਦੇ ਵੀ ਆਪਦਾ ਵਿਸ਼ਵਾਸ ਉਸ ਅਕਾਲ ਪੁਰਖ ਵਾਹਿਗੁਰੂ ਤੋਂ ਡੋਲਣ ਨਾ ਦਿਓ। ਬਹੁਤ ਲੋਕ ਐਦਾਂ ਦੇ ਹੁੰਦੇ ਆ ਵੀ ਉਹਨਾਂ ਤੇ ਦੁੱਖ ਤਕਲੀਫਾਂ ਆ ਜਾਂਦੀਆਂ ਨੇ ਤੇ ਉਹ ਅਕਾਲ ਪੁਰਖ ਵਾਹਿਗੁਰੂ ਨੂੰ ਭੁੱਲ ਜਾਂਦੇ ਨੇ। ਉਹਨਾਂ ਨੂੰ ਐਂ ਹੁੰਦਾ ਵੀ ਅਸੀਂ ਅਰਦਾਸ ਬੇਨਤੀਆਂ ਬਹੁਤ ਕਰ ਲਈਆਂ, ਪਰ ਸਾਡੀਆਂ ਅਰਦਾਸ ਬੇਨਤੀਆਂ ਜਿਹੜੀਆਂ ਉਹ ਪ੍ਰਵਾਨ ਨਹੀਂ ਹੋ ਰਹੀਆਂ। ਤਾਂ ਉਹ ਫਿਰ ਕਹਿ ਦਿੰਦੇ ਨੇ ਵੀ ਰੱਬ ਰੁੱਬ ਕੁਛ ਨਹੀਂ ਹੁੰਦਾ, ਕਿਉਂਕਿ ਉਹਨਾਂ ਦਾ ਮਨ ਆ ਜਿਹੜਾ ਉਹ ਡੋਲ ਜਾਂਦਾ। ਕਦੇ ਵੀ ਜੀ ਤੁਹਾਡੇ ਤੇ ਜਿੰਨਾ ਮਰਜ਼ੀ ਔਖੇ ਤੋਂ ਔਖਾ ਸਮਾਂ, ਤੁਹਾਡੇ ਤੇ ਜਿੰਨਾ ਮਰਜ਼ੀ ਤੁਸੀਂ ਦੁੱਖ ਤਕਲੀਫਾਂ 'ਚੋਂ ਆ, ਕਦੇ ਵੀ ਬਾਣੀ ਦਾ ਜਿਹੜਾ ਪੱਲਾ ਉਹ ਕਦੇ ਨਾ ਛੱਡਿਓ। ਇਹ ਬਾਣੀ ਨੇ ਤੁਹਾਨੂੰ ਇੱਕ ਨਾ ਇੱਕ ਦਿਨ ਜ਼ਰੂਰ ਤਾਰ ਦੇਣਾ ਆ ਜੀ। ਜਦੋਂ ਕਹਿੰਦੇ ਨੇ ਰੱਬ ਪੱਥਰਾਂ ਨੂੰ ਪਾਣੀ ਤੇ ਤਾਰ ਸਕਦਾ ਹਨਾ, ਫਿਰ ਆਪਾਂ ਬੰਦਿਆਂ ਨੂੰ ਉਹ ਕਿਉਂ ਨਹੀਂ ਤਾਰ ਸਕਦੇ ਹੈਗੇ? ਤੁਸੀਂ ਥੋੜਾ ਜਿਹਾ ਹੌਸਲਾ ਰੱਖਿਆ ਕਰੋ ਹਨਾ। ਕਹਿਣ ਦਾ ਭਾਵ ਜੀ ਇਹ ਆ ਵੀ ਜਦੋਂ ਕਹਿੰਦੇ ਰੱਬ ਵੀ ਸਬਰ ਪਰਖ ਰਿਹਾ ਹੁੰਦਾ ਤੁਹਾਡਾ, ਦੇ ਉਹਨੇ ਤੁਹਾਨੂੰ ਸਭ ਕੁਝ ਦੇਣਾ ਹੁੰਦਾ, ਉਹ ਦੇਖ ਰਿਹਾ, ਥੋੜੇ ਜਿਹੇ ਦੁੱਖ ਦੇ ਕੇ ਉਹ ਤੁਹਾਨੂੰ ਦੇਖ ਰਿਹਾ ਹੁੰਦਾ ਵੀ ਇਹਨੂੰ ਮੇਰੇ ਤੇ ਯਕੀਨ ਹੈਗਾ ਜਾਂ ਨਹੀਂ, ਹਨਾ। ਆਪਾਂ ਥੋੜਾ ਜਿਹਾ ਛੇਤੀ ਡੋਲ ਜਾਂਦੇ ਆ ਵੀ ਮੇਰੀ ਰੱਬ ਨੇ ਬਾਂਹ ਨਹੀਂ ਫੜੀ ਜਾਂ ਮੇਰੀ ਸੁਣੀ ਨਹੀਂ ਹੈਗੀ। ਇਸ ਲਈ ਡੋਲਣ ਦੀ ਬਜਾਏ, ਰੱਬ ਨੂੰ ਕੋਸਣ ਦੀ ਬਜਾਏ ਤੁਸੀਂ ਬਾਣੀ ਪੜ੍ਹਿਆ ਕਰੋ। ਬਾਣੀ ਦਾ ਪੱਲਾ ਕਦੇ ਨਾ ਛੱਡੋ ਜੀ। ਤੇ ਦੂਜੀ ਗੱਲ ਜੀ, ਜਿਹੜੀਆਂ ਭੈਣਾਂ ਜਾਂ ਵੀਰਾਂ ਨੂੰ ਐ ਹੁੰਦਾ ਵੀ ਸਾਡੀ ਅਰਦਾਸ ਪ੍ਰਵਾਨ ਨਹੀਂ ਹੁੰਦਾ, ਲੱਗਦਾ ਵੀ ਸਾਡੀ ਅਰਦਾਸ ਪ੍ਰਵਾਨ ਨਹੀਂ ਹੋ ਰਹੀ, ਤੁਸੀਂ ਕਿਸੇ ਵੀ ਮਹਾਂਪੁਰਖਾਂ ਨੂੰ ਹਾਜ਼ਰ ਨਾਜ਼ਰ ਜਾਣ ਕੇ ਜੀ ਫਿਰ ਅਰਦਾਸ ਕਰਿਆ ਕਰੋ। ਤੁਹਾਡੀ ਅਰਦਾਸ ਹੈ ਜਿਹੜੀ ਉਹ ਦਿਨਾਂ 'ਚ ਹੀ ਪ੍ਰਵਾਨ ਹੋਣੀ ਸ਼ੁਰੂ ਹੋ ਜੂਗੀ, ਠੀਕ ਆ। ਇਸ ਲਈ ਕਦੇ ਵੀ ਜੀ ਇਹ ਸੋਚ ਕੇ ਨਾ ਚੱਲਿਆ ਕਰੋ ਮੇਰਾ ਆਹ ਕੰਮ ਬਣ ਨਹੀਂ ਰਿਹਾ ਜਾਂ ਮੈਂ ਰੱਬ ਨੂੰ ਛੱਡ ਦੇਣਾ। ਰੱਬ ਨੂੰ ਛੱਡੋਗੇ ਫਿਰ ਰੱਬ ਨੂੰ ਛੱਡਣ ਨਾਲ ਕਿਹੜਾ ਤੁਹਾਡਾ ਕੰਮ ਬਣ ਜਾਊਗਾ ਨਾ ਜੀ। ਜਿੰਨਾ ਤੁਸੀਂ ਅਕਾਲ ਪੁਰਖ ਵਾਹਿਗੁਰੂ ਦੇ ਨੇੜੇ ਆਉਂਗੇ, ਤਿਉਂ ਤਿਉਂ ਤੁਹਾਡੇ ਦੁੱਖ ਜਿਹੜੇ ਕੱਟਣੇ ਸ਼ੁਰੂ ਹੋ ਜਾਣਗੇ। ਪੱਲਾ ਫੜਨਾ ਸ਼ੁਰੂ ਕਰੀ ਜਾਓਗੇ, ਤਿਉਂ ਤਿਉਂ ਤੁਹਾਡੇ ਦੁੱਖ ਕੱਟਣੇ ਸ਼ੁਰੂ ਹੋ ਜਾਣਗੇ। ਰੱਬ ਸਬਰ ਪਰਖਦਾ ਜ਼ਰੂਰ ਹੁੰਦਾ, ਤੁਹਾਨੂੰ ਪਰਖ ਜ਼ਰੂਰ ਰਿਹਾ ਹੁੰਦਾ। ਪਰਖਦੇ ਕਿਉਂ ਨੇ ਜੀ? ਪਰਖਦੇ ਅਕਾਲ ਪੁਰਖ ਵਾਹਿਗੁਰੂ ਤਾਂ ਹੁੰਦੇ ਨੇ ਵੀ ਕਿਤੇ ਇਹਦਾ ਜਿਹੜਾ ਵਿਸ਼ਵਾਸ ਆ ਉਹ ਡਾਵਾਂਡੋਲ ਤਾਂ ਨਹੀਂ ਤੁਹਾਡਾ ਹੋ ਜਾਊਗਾ, ਹਨਾ। ਤੁਸੀਂ ਅਕਾਲ ਪੁਰਖ ਵਾਹਿਗੁਰੂ ਤੇ ਯਕੀਨ ਕਰਕੇ ਦੇਖਿਓ, ਫਿਰ ਉਹ ਵੀ ਪਿੱਛੇ ਨਹੀਂ ਹਟਦੇ ਜੀ, ਤੁਹਾਨੂੰ ਕੁਝ ਦੇਣ 'ਚ ਉਹ ਵੀ ਸੰਕੋਚ ਨਹੀਂ ਕਰਦੇ। ਇਸ ਲਈ ਜਦੋਂ ਵੀ ਤੁਹਾਨੂੰ ਇਹ 5 ਸੰਕੇਤ ਮਿਲਣ, ਜ਼ਰੂਰ ਤੁਹਾਡੀ ਕੋਈ ਨਾ ਕੋਈ ਮਨੋਕਾਮਨਾ ਜ਼ਰੂਰ ਪੂਰੀ ਹੋਊਗੀ ਤੇ ਤੁਹਾਡੇ ਚੰਗੇ ਦਿਨ ਸ਼ੁਰੂ ਹੋ ਜਾਣਗੇ। ਚਾਹੇ ਤੁਹਾਡੇ ਤੇ ਚੰਗੇ ਦਿਨ ਹੈਗੇ ਨੇ ਚਾਹੇ ਨਾ, ਚਾਹੇ ਤੁਹਾਡਾ ਜਿੰਨਾ ਮਰਜ਼ੀ ਮਾੜੇ ਤੋਂ ਮਾੜਾ ਸਮਾਂ, ਜਿੰਨੀ ਮਰਜ਼ੀ ਤੁਹਾਡੇ ਤੇ ਔਖਾਈ ਚੱਲ ਰਹੀ ਆ, ਗੁਰਬਾਣੀ ਦਾ ਪੱਲਾ ਨਾ ਛੱਡਿਓ ਜੀ। ਮੈਂ ਬਹੁਤ ਲੋਕ ਐਦਾਂ ਦੇ ਦੇਖੇ ਨੇ ਜਿਹੜੇ ਚੁਪਹਿਰਾ ਸਾਹਿਬ ਕੱਟ ਰਹੇ ਨੇ। ਚੁਪਹਿਰਾ ਸਾਹਿਬ ਕੱਟ ਕੇ ਜੀ ਉਹਨਾਂ ਨੇ ਬਹੁਤ ਕੁਝ ਪਾ ਲਿਆ। ਲੋਕਾਂ ਨੇ 2-2 ਸਾਲ ਵੀ ਚੁਪਹਿਰੇ ਕੱਟੇ ਨੇ ਤੇ ਲੋਕ 2-4 ਚੁਪਹਿਰਾ ਸਾਹਿਬ ਕੱਟ ਕੇ ਕਹਿਣ ਲੱਗ ਜਾਂਦੇ ਨੇ ਵੀ ਸਾਨੂੰ ਕੁਝ ਮਿਲਿਆ ਨਹੀਂ, ਅਸੀਂ ਚੁਪਹਿਰਾ ਸਾਹਿਬ ਨਹੀਂ ਕੱਟਣੇ। ਐਦਾਂ ਨਹੀਂ ਹੁੰਦਾ ਜੀ। ਲੋਕ 2-2 ਸਾਲ ਕੱਟ ਕੇ, 3-3 ਸਾਲ ਚੁਪਹਿਰੇ ਕੱਟ ਕੇ ਜੀ ਉਹਨਾਂ ਨੇ ਸਰਕਾਰੀਆਂ ਨੌਕਰੀਆਂ ਵੀ ਲਈਆਂ ਨੇ। ਤੁਸੀਂ ਦੇਖ ਸਕਦੇ ਹੋ ਅੱਜ ਕੱਲ੍ਹ ਦੇ ਟਾਈਮ ਵਿੱਚ ਸਰਕਾਰੀ ਨੌਕਰੀਆਂ ਲੈਣੀਆਂ ਕਿੰਨੀਆਂ ਔਖੀਆਂ ਨੇਗੀਆਂ, ਹਨਾ। ਪਰ ਲੋਕਾਂ ਨੇ ਜੀ ਉਹ ਵੀ ਚੀਜ਼ ਕਰਕੇ, ਜਿਵੇਂ ਕਹਿੰਦੇ ਆ, ਚੁਪਹਿਰਾ ਸਾਹਿਬ ਕੱਟ ਕੇ ਵੀ ਆਪਦੀ ਜ਼ਿੰਦਗੀ 'ਚ ਉਹਨਾਂ ਨੇ ਸਭ ਕੁਝ ਹਾਸਲ ਕਰ ਲਿਆ। ਇਸ ਲਈ ਜਿਹੜਾ ਆਪਦਾ ਵਿਸ਼ਵਾਸ ਆ ਉਹ ਡਾਵਾਂ ਡੋਲ ਨਾ ਕਰਿਆ ਕਰੋ, ਉਸ ਅਕਾਲ ਪੁਰਖ ਵਾਹਿਗੁਰੂ ਤੇ ਯਕੀਨ ਰੱਖਿਆ ਕਰੋ। ਵਾਹਿਗੁਰੂ ਜੀ, ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।